ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੋ ਰੋਜ਼ਾਨਾ ਦੀ ਤਰ੍ਹਾਂ ਨਾ ਵਾਹਿਗੁਰੂ ਦੀ ਅਕਾਲ ਪੁਰਖ ਡਿਊਟੀ ਲਾਉਂਦਾ ਪਿਆ ਪਰਮਾਤਮਾ। ਇਹ ਆਪਣੀ ਫੈਮਿਲੀ ਆ ਚੁੱਕੀ ਹੈ, ਕਿਉਂਕਿ ਇਹ ਤਾਂ ਮੇਰੀ ਫੈਮਿਲੀ ਆ ਨਾ। ਇਹਨਾਂ ਨਾਲ ਮੇਰੇ ਨਾਲ ਮੇਰੇ ਨਾਲ ਮੇਰੀ ਬਹੁਤ ਯਾਦ ਜੁੜ ਗਈ ਹੁਣ ਜਾਨਵਰਾਂ ਨਾਲ। ਜਿੰਨਾ ਚਿਰ ਥੱਲੇ ਉਤਰ ਕੇ ਨਾ ਚੋਗ ਨਾ ਚੁਗਣ, ਮੈਨੂੰ ਵੀ ਐਂ ਹੁੰਦਾ ਵੀ ਅੱਜ ਕਾਹਤੋਂ ਨਹੀਂ ਆਈ, ਕਾਹਤੋਂ ਨਹੀਂ ਆਈ, ਕੀ ਗੱਲ ਆ, ਕਾਸ ਤੋਂ ਨਹੀਂ ਆਈ ਵੀ। ਇਹ ਮੇਰੀ ਵੇਟ ਕਰਦੇ, ਮੈਂ ਇਹਨਾਂ ਦੀ ਵੇਟ ਕਰਦੀ ਹਾਂ ਵਿਚਾਰਿਆਂ ਦੀ। ਇਸੇ ਤਰ੍ਹਾਂ ਪਰਮਾਤਮਾ ਵਾਹਿਗੁਰੂ ਕਿਰਪਾ ਰੱਖੇ।